ਹਾਂਜੀ ਹਾਂਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਨਿਰੰਕਾਰ ਸੂਰਜ ਸੱਚੇ ਪਾਤਸ਼ਾਹ ਦੇ ਆਸ਼ੀਰਵਾਦ ਨਾਲ ਅੱਜ ਪਿੰਡ Roomi ਵਿਖੇ N G O Roomi welfare society ਵੱਲੋਂ ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ, ਗ੍ਰਾਮ ਪੰਚਾਇਤ ਦੇ ਸਹਿਯੋਗ ਨਾਲ, ਸਾਡੇ ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਡਿਵੈਲਪਮੈਂਟ ਦੇ ਕੰਮ ਸ਼ੁਰੂ ਕੀਤੇ ਜਾ ਰਹੇ ਨੇ। ਮਹਾਰਾਜ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਮਹਾਰਾਜ ਮਿਹਰ ਭਰਿਆ ਹੱਥ ਰੱਖੀ, ਹੌਸਲੇ ਬਖਸ਼ੀ। ਜਿੰਨਾ ਚਿਰ ਪਿੰਡ ਦੇ ਡਿਵੈਲਪਮੈਂਟ ਦੇ ਸਾਰੇ ਕੰਮ ਸੰਪੂਰਨ ਨਹੀਂ ਹੋ ਜਾਂਦੇ, ਓਨਾ ਚਿਰ ਇਹ ਸਾਰੇ ਕੰਮ ਨਿਰੰਤਰ ਚੱਲਦੇ ਰਹਿਣ। ਅਸੀਂ ਨਗਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਆਓ ਸਾਰੇ ਰਲ ਕੇ ਆਪਣੇ ਪਿੰਡ ਨੂੰ, ਆਪਣੇ ਲੁਧਿਆਣੇ ਦਾ ਇੱਕ ਬਿਹਤਰ ਪਿੰਡ ਬਣਾਈਏ। ਹੁਣ ਅੱਜ ਜੋ ਫਿਰਨੀ ਨੂੰ ਪੱਕਾ ਕਰਨ ਦਾ ਪ੍ਰੋਜੈਕਟ ਸ਼ੁਰੂ ਕਰਨਾ ਸੀ, ਉਸ ਦਾ ਉਦਘਾਟਨ ਸਰਪੰਚ ਮਨਪ੍ਰੀਤ ਸਿੰਘ ਗਿੱਲ ਦੇ ਪਿਤਾ ਸਰਦਾਰ ਜਗਮੇਲ ਸਿੰਘ ਗਿੱਲ, ਸਾਬਕਾ ਸਰਪੰਚ ਪਿੰਡ Roomi, ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਬਾਈ ਮੁਖਤਿਆਰ ਸਿੰਘ ਨੀਪਾ, ਬਹੁਤ ਹੀ ਸਤਿਕਾਰਯੋਗ ਸੁਸਾਇਟੀ ਦੇ ਸਾਬਕਾ ਪ੍ਰਧਾਨ ਸਰਦਾਰ ਪਿਆਰਾ ਸਿੰਘ, ਸਾਰੀ ਪੰਚਾਇਤ, ਸਾਰੀ ਐਨਜੀਓ ਦੇ ਮੈਂਬਰ, ਸਾਡੇ ਸਾਰੇ ਹੀ ਐਨ ਆਰ I ਵੀ ਸ਼ਾਮਲ ਨੇ। ਹੁਣ ਮੈਂ ਸਰਪੰਚ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਰੀਬਨ ਕੱਟ ਕੇ ਇਸ ਪ੍ਰੋਜੈਕਟ ਦਾ ਉਦਘਾਟਨ ਕਰਨ। ਸਰਪੰਚ ਸਾਹਿਬ। ਮੈਂ ਆਪਣੇ ਐਨ ਆਰ I ਵੀਰਾਂ ਨੂੰ ਬੇਨਤੀ ਕਰਦਾ ਕਿ ਮੇਰੇ ਵੀਰੋ, ਇਹ ਜੋ ਪ੍ਰੋਜੈਕਟ ਸ਼ੁਰੂ ਹੋ ਰਹੇ ਨੇ, ਇਹ ਤੁਹਾਡੀ ਬਦੌਲਤ ਆ। ਤੁਸੀਂ ਆਪਣੀ ਹੱਕ ਹਲਾਲ ਦੀ ਕਮਾਈ ਚੋਂ ਜੋ ਦਸਵਾਂ ਦਸੌਂਦ ਕੱਢ ਕੇ ਪਿੰਡ ਦੀ ਡਿਵੈਲਪਮੈਂਟ ਲਈ ਭੇਜਦੇ ਹੋ, ਇਹ ਉਸ ਤੁਹਾਡੇ ਫੰਡਾਂ ਕਰਕੇ ਆ। ਮੇਰੇ ਵੀਰੋ, ਜੁੜੇ ਰਹੋ ਤਾਂ ਕਿ ਆਪਾਂ ਆਪਣੇ ਪਿੰਡ ਨੂੰ ਪੂਰਾ ਡਿਵੈਲਪ ਕਰਕੇ ਗੁਆਂਢੀ ਪਿੰਡਾਂ ਦਾ ਹਾਣੀ ਬਣਾਈਏ। ਹੁਣ ਇਹਦੇ ਇਸ ਪ੍ਰੋਜੈਕਟ ਦੀ ਸ਼ੁਰੂਆਤ ਹੋ ਗਈ ਹੋ ਗਈ ਹੈ। ਹੁਣ ਮੈਂ ਐਨ ਆਰ I ਵੀਰਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਆ ਜਿਹੜਾ ਆ ਜਿਹੜਾ ਸਾਈਡ ਤੇ ਪਿਆ, ਇੱਥੇ ਇੰਟਰਲੋਕ ਲੱਗੇਗਾ। ਇੰਟਰਲੋਕ ਲੱਗ ਜੂਗਾ ਦੋਨੋਂ ਪਾਸੇ, ਜਾਵਾਂਗੇ ਆਪਾਂ ਸਕੂਲ ਤੱਕ। ਉਸ ਤੋਂ ਬਾਅਦ ਮੈਂ ਐਨ ਆਰ I ਵੀਰਾਂ ਨੂੰ ਇਹ ਦੱਸ ਦੇਣਾ ਚਾਹੁੰਦਾ ਕਿ ਆ ਆ ਆ ਸੜਕ ਦੋਨੋਂ ਪਾਸੇ ਆਪਣਾ ਇੱਟਾਂ ਲਾ ਕੇ ਪੱਕੀ ਕਰ ਦੇਣੀ ਆ। ਆਹ ਖਾਲੇ ਦੇ ਉੱਤੇ ਇੱਟਾਂ ਲਾ ਕੇ, ਇਹ ਖਾਲੇ ਦੇ ਉੱਤੇ ਮੇਰੇ ਵੀਰੋ ਆਪਾਂ ਸਲੈਬਾਂ ਰੱਖ ਦੇਣੀਆਂ, ਸੀਮੈਂਟ ਦੀਆਂ ਸਲੈਬਾਂ ਮਿਲਦੀਆਂ, ਉਹ ਸਲੈਬਾਂ ਰੱਖ ਦੇਣੀਆਂ ਤਾਂ ਕਿ ਇਹਦੇ ਵਿੱਚੋਂ ਕੋਈ ਮੱਛਰ ਵਗੈਰਾ, ਤਾਂ ਕਿ ਸਮਝੋ ਬੇਸਿਕਲੀ ਅੰਡਰਗਰਾਉਂਡ ਹੋ ਗਿਆ। ਉਦੋਂ ਬਾਅਦ ਉਹਨਾਂ ਸਲੈਬਾਂ ਦਾ ਇਹ ਫਾਇਦਾ ਕਿ ਜਦੋਂ ਮਰਜ਼ੀ ਚੱਕ ਕੇ ਆਪਾਂ ਆਪਣੀ ਮਸ਼ੀਨ ਨਾਲ ਸਾਫ਼ ਕਰ ਸਕਦੇ ਹਾਂ। ਸੋ ਮੇਰੇ ਵੀਰੋ, ਜਿੱਦਣ ਇਹ ਪ੍ਰੋਜੈਕਟ ਮੈਂ ਸਾਰਾ ਕੁਝ ਵਰਕਆਊਟ ਕਰ ਰਿਹਾ, ਇੱਕ ਹਫ਼ਤੇ ਦੇ ਅੰਦਰ ਅੰਦਰ ਇਹ ਸਾਰਾ ਪ੍ਰੋਜੈਕਟ ਕਿੰਨਾ ਕੋਸਟ ਕਰੂਗਾ, ਕਿੰਨੀਆਂ ਸਲੈਬਾਂ ਚਾਹੀਦੀਆਂ, ਉਹ ਸਾਰਾ ਕੁਝ ਮੈਂ ਤੁਹਾਨੂੰ ਦੱਸ ਦਾਂਗਾ। ਉਸ ਉਸ ਦਿਨ ਫਿਰ ਅਸੀਂ ਲਾਈਵ ਹੋਵਾਂਗੇ ਜਿਸ ਦਿਨ ਇਹ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ। ਸੋ ਮੇਰੇ ਵੀਰੋ, ਜੁੜੇ ਰਹੋ, ਅਸੀਂ ਤੁਹਾਡੇ ਬਿਨਾਂ ਕੁਝ ਨਹੀਂ। ਬਹੁਤ ਬਹੁਤ ਤੁਹਾਡੀ ਮਿਹਰਬਾਨੀ, thank you so much.
Sat Sri Akal.